ਵਿਕਰਮਜੀਤ ਚੌਧਰੀ ਦੀ ਕਾਂਗਰਸ ਚ ਮੂਰਤੋ ਕਾਰਵਾਫਸੀ ਹੋਏਗੀ ਰਾਜਾ ਵੜਿੰਗ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪਾਰਟੀ ਚ ਦੁਬਾਰਾ ਉਹਨਾਂ ਨੂੰ ਬਹਾਲ ਕਰਨਗੇ ਦਰਸਲ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਸਸਪੈਂਡ ਕੀਤਾ ਗਿਆ ਸੀ ਵਿਕਰਮਜੀਤ ਚੌਧਰੀ ਨੂੰ ਤੇ ਮਤਾ ਕਰਮਜੀਤ ਕੌਰ ਨੇ ਆਜ ਪਾ ਦੀ ਟਿਕਟ ਤੋਂ ਚੋਣ ਲੜੀ ਸੀ ਰਾਜਾ ਵਰਿੰਗ ਦੁਬਾਰਾ ਪਾਰਟੀ ਚ ਹੁਣ ਵਾਪਸੀ ਉਹਨਾਂ ਦੀ ਕਰਵਾਉਣਗੇ ਫਲੋਰ ਤੋਂ ਕਾਂਗਰਸ ਦੇ ਵਿਧਾਇਕ ਨੇ ਵਿਕਰਮਜੀਤ ਸਿੰਘ ਚੌਧਰੀ ਤੇ ਰਾਜਾ ਵਰਿੰਗ ਪਾਰਟੀ ਚ ਦੁਬਾਰਾ ਬਹਾਲ ਕਰਵਾਉਣਗੇ ਕਿਉਂਕਿ 2023 ਚ ਚੌਧਰੀ ਸੰਤੋਖ ਸਿੰਘ ਦਾ ਦਿਹਾਂਤ ਹੋਇਆ ਸੀ ਜਦੋਂ ਪਰਜੋੜਾ ਯਾਤਰਾ ਚੱਲ ਰਹੀ ਸੀ ਦਿਲਦਾਰ ਦੌੜਾ ਪਿਆ ਸੀ ਦਿਹਾਂਤ ਹੋਣ ਤੋਂ ਬਾਅਦ ਬਾਈ ਇਲੈਕਸ਼ਨ ਉਸੀ ਤੇ ਹੋਈ ਸੀ ਤੇ ਪਾਈ ਇਲੈਕਸ਼ਨ ਤੇ ਕਾਂਗਰਸ ਪਾਰਟੀ ਨੇ ਜੋ ਵਿਕਰਮਜੀਤ ਸਿੰਘ ਚੌਧਰੀ ਦੀ ਮਾਤਾ ਨੇ ਉਹਨਾਂ ਨੂੰ ਟਿਕਟ ਦਿੱਤੀ ਸੀ ਚੋਣ ਵੀ ਲੜੀ ਸੀ ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਪਰ 2024 ਜੋ ਲੋਕ ਸਭਾ ਚੋਣਾਂ ਹੋਈਆਂ ਸੀ ਤੇ ਉਸ ਦੌਰਾਨ ਵੀ ਕਿਤਨਾ ਕਿਤੇ ਟਿਕਟ ਦੀ ਡਿਮਾਂਡ ਕਰੀ ਜਾ ਰਹੀ ਸੀ ਮਾਤਾ ਕਰਮਜੀਤ ਕੌਰ ਦੇ ਵੱਲੋਂ ਪਰ ਟਿਕਟ ਨਹੀਂ ਦਿੱਤੀ ਗਈ ਤੇ ਜਿਸ ਸਬਦੇ ਚਲਦੇ ਭਾਜਪਾ ਜੁਆਇਨ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਪਾਰਟੀ ਵਿਰੋਧੀ ਗਤੀਵਿਧੀਆਂ ਚਲਦੇ ਜਿਸੀ ਜ਼ਿਕਰ ਕਰਤੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦੇ ਉਹਨਾਂ ਨੂੰ ਬਾਹਰ ਪਾਰਟੀ ਤੋਂ ਕੱਢ ਦਿੱਤਾ ਗਿਆ ਸੀ ਤੇ ਹੁਣ ਰਾਜਾਵੜੀ ਪਾਰਟੀ 'ਚ ਦੁਬਾਰਾ ਉਹਨਾਂ ਨੂੰ ਬਹਾਲ ਕਰਵਾਉਣਗੇ ਵਿਕਰਮਜੀਤ ਚੌਧਰੀ ਦੀ ਕਾਂਗਰਸ 'ਚ ਮੁੜ ਤੋਂ ਵਾਪਸੀ ਹੋਏਗੀ ਤੇ ਰਾਜਾਵੜੀ ਦੁਬਾਰਾ ਪਾਰਟੀ 'ਚ ਉਹਨਾਂ ਨੂੰ ਕਾਰਵਾਪਖੀ ਕਰਾਉਣਗੇ ਫਿਲਹੌਰ ਤੋਂ ਕਾਂਗਰਸ ਦੇ ਵਿਧਾਇਕ ਨੇ ਵਿਕਰਮਜੀਤ ਚੌਧਰੀ ਕਿਉਂਕਿ 2024 ਲੋਕ ਸਭਾ ਚੋਣਾਂ ਜਦੋਂ ਹੋਈਆਂ ਸੀ ਤੇ ਉਦੋਂ ਡਿਮਾਂਡ ਕੀਤੀ ਜਾ ਰਹੀ ਸੀ ਕਿ ਉਹਨਾਂ ਦੀ ਮਾਤਾ ਨੂੰ ਟਿਕਟ ਦਿੱਤੀ ਜਾਏ ਹਾਲਾਂਕਿ ਉਹਨਾਂ ਦੀ ਮਾਤਾ ਨੂੰ ਟਿਕਟ ਨਹੀਂ ਦਿੱਤੀ ਗਈ ਸੀ ਸਾਬਕਾ ਸੀਐਮ ਚੰਨੀ ਨੂੰ ਲੋਕ ਸਭਾ ਚੋਣ ਦੇ ਲਈ ਕਾਂਗਰਸ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ ਸੀ ਤੇ ਸਾਬਕਾ ਸੀਐਮ ਚੰਨੀ ਦੇ ਖਿਲਾਫ ਟਿੱਪਣੀਆਂ ਕੀਤੀਆਂ ਗਈਆਂ ਸੀ ਤੇ ਟਿੱਪਣੀਆਂ ਕਰਨ ਦੇ ਚਲਦੇ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਦਾ ਰਸਤਾ ਵਖਾ ਦਿੱਤਾ ਗਿਆ ਸੀ ਤੇ ਹੁਣ ਇੱਕ ਵਾਰ ਮੁਰਤੂ ਰਾਜਾਵੜਿੰਗ ਜੋ ਪੰਜਾਬ ਕਾਂਗਰਸ ਫਰਦ ਨੇ ਵਿਕਰਮਜੀਤ ਚੌਧਰੀ ਜੋ ਕਿ ਮੌਜੂਦਾ ਸਮੇਂ 'ਚ ਕਾਂਗਰਸ ਦੇ ਵਿਧਾਇਕ ਨੇ ਫਿਲੌਰ ਤੋਂ ਉਹਨਾਂ ਦੀ ਮੁਰਤੂ ਕਾਂਗਰਸ 'ਚ ਵਾਪਸੀ ਕਰਾਨੀ ਤੇ ਰਾਜਾਵੜਿੰਗ ਪਾਰਟੀ 'ਚ ਦੁਬਾਰਾ ਉਹਨਾਂ ਨੂੰ ਬਹਾਲ ਕਰਾਨੇ ਕਿਸਨੇ ਕਰਲ ਜੋ ਘਰਵਾਪਸੀ ਦਾ ਦੌਰ ਲਗਾਤਾਰ ਚੱ ਰਿਹਾ ਬੀਤੇ ਕਾਲ ਵੀ ਅਸੀਂ ਦੇਖਿਆ ਕਿ ਕਾਂਗਰਸ ਇੱਕ ਵੱਡੀ ਘਰਵਾਪਸੀ ਹੋਈ ਹੈ ਕਮਲਜੀਤ ਕੜਵਲ ਜੋ ਕਿ ਇੱਕ ਸਾਲ ਪਹਿਲਾਂ ਭਾਜਪਾ ਉਹਨਾਂ ਦੇ ਵੱਲੋਂ ਜੁਆਇਨ ਕੀਤੀ ਗਈ ਸੀ ਐਨ ਪੱਲਾ ਜੋ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਤੇ ਉਸ ਤੋਂ 6 ਮਹੀਨੇ ਬਾਅਦ ਆਮ ਆਦੀ ਪਾਰਟੀ ਦਾ ਪੱਲਾ ਫੜਿਆ ਸੀ ਪਰ ਬੀਤੇ ਹੀ ਕੱਲ ਸਾਬਕਾ ਸੀਐਮ ਚੰਨੀ ਜੋ ਮੌਜੂਦਾ ਸਮੇਂ ਚ ਐਮਪੀ ਨੇ ਜਲੰਧਰ ਤੋਂ ਦੂਸਰੇ ਪਾਸੇ 파ਰਤਕਸ਼ਣ ਆਸ਼ੂ ਵੀ ਉਹਨਾਂ ਦੇ ਨਾਲ ਮੌਜੂਦ ਸੀ ਜੋ ਉਹਨਾਂ ਦੇ ਨਾਲ ਰਾਜਕੁਮਾਰ ਵੀਰਕਾ ਵੀ ਮੌਜੂਦ ਸੀਤ ਉਹਨਾਂ ਦੀ ਮੌਜੂਦਗੀ 'ਚੀ ਕਮਲਜੀਤ ਕੜਵਲ ਨੂੰ ਮੁਰਤੋਂ ਕਾਰ ਵਾਪਸੀ ਕਰਵਾਈ ਗਈ ਸੀ ਹਾਲਾਂਕਿ ਇਸ ਨੂੰ ਲੈ ਕੇ ਕਾਫੀ ਕਲੇਸ਼ ਵੀ ਪਿਆ ਹੈ ਕਿਉਂਕਿ ਦੂਸਰੇ ਪਾਸੇ ਰਾਜਵੜਿੰਗ ਨੇ ਕਿਹਾ ਹੈ ਕਿ ਇਸ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਵੱਡੀ ਕਾਰ ਵਾਪਸੀ ਹੋਣ ਲੱਗੀ ਹੈ ਮੇਰੇ ਨਾਲ ਗੱਲ ਕੀਤੀ ਪੰਕਜ ਕਪਾਈ ਫੋਨ ਲਾਈਨ ਤੇ ਜੁੜੇ ਨੇ ਪੰਕਜ ਇੱਕ ਵੱਡੀ ਕਾਰ ਵਾਪਸੀ ਇਸ ਨੂੰ ਕਿਹਾ ਜਾ ਸਕਦਾ ਹੈ ਇਸ ਕੋ ਕਾਫੀ ਜ਼ਹਿਮ ਹੈ ਕਿ ਲਗਾਤਾਰ ਇਸ ਤਰ੍ਹਾਂ ਜ਼ਿਕਰ ਹੋ ਰਿਹਾ ਸੀਗਾ ਕਿ ਜਿਹੜੇ ਚੌਧਰੀ ਪਰਿਵਾਰ ਹੈ ਉਹ ਚੌਧਰੀ ਪਰਿਵਾਰ ਨੇ ਕਾਂਗਰਸ ਦੇ ਲਈ ਹਮੇਸ਼ਾ ਤੋਂ ਖੜੇ ਰਹੇ ਨੇ ਲੇਕਿਨ ਜਦੋਂ ਚੌਧਰੀ ਸੰਤੋਖ ਗੁਰਾਂ ਦਾ ਦਿਹਾਂਤ ਹੋ ਜਾਂਦਾ ਹੈ ਭਾਰਤ ਜੋੜੋ ਯਾਤਰਾ ਦੇ ਦੌਰਾਨ ਦਿਹਾਂਤ ਹੋ ਜਾਂਦਾ ਹੈ ਰਾਹੁਲ ਗਾਂਧੀ ਵੀ ਯਾਤਰਾ ਦੇ ਦੌਰਾਨ ਦਿਹਾਂਤ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਟਿਕਟ ਜਿਹੜੀ ਹੈ ਉਹਨਾਂ ਦੀ ਧਰਮ ਪਤਨੀ ਨੂੰ ਮਿਲੇਗੀ ਜਾਂ ਬੇਟੇ ਨੂੰ ਮਿਲੇਗੀ ਲੇਕਿਨ ਆ ਕਾਂਗਰਸ ਨੇ ਜਦੋਂ ਟਿਕਟ ਚਰਨਜੀਤ ਸਿੰਘ ਚੰਨੀ ਦੀ ਐਨਾਨਸ ਕੀਤੀ ਤੇ ਚਰਨਜੀਤ ਸਿੰਘ ਚੰਨੀ ਜਲੰਧਰ ਲੋਟਸਵਾ ਚੋਂ ਜਿੱਤੇ ਵੀ ਗਏ ਤਾਂ ਇਹ ਦਰਾਨੇ ਦੇਖਿਆ ਸੀਗਾ ਕਿ ਚੋਦਰੀ ਪਰਵਤ ਖਫਾ ਹੋ ਗਿਆ ਨਰਾਜ਼ ਹੋ ਗਿਆ ਹੋਰ ਉਹਨਾਂ ਦੀ ਚੋਦਰੀ ਸੰਦੋਖ ਦੀ ਜਿਹੜੀ ਪਤਨੀ ਸੀਗੀ ਉਹ ਬੀਜੇਪੀ ਚ ਸ਼ਾਮਲ ਹੋ ਗਏ ਕਿਉਂਕਿ ਫਲੋਰ ਤੋਂ ਵਿਕਰਮ ਚੋਦਰੀ ਜਿਹੜੇ ਨੇ ਉਹ ਵਿਧਾਇਕ ਨੇ ਤਾਂ ਕਾਂਗਰਸ ਨੇ ਪਾਰਟੀ ਦੇ ਖਿਲਾਫ ਐਕਟੀਵਿਟੀ ਸ਼ਾਮਲ ਹੋਣ ਦੇ ਲਈ ਆਪਣੇ ਮਾਤਾ ਦੇ ਲਈ ਪ੍ਰਚਾਰ ਕਰਨ ਦੇ ਲਈ ਜਿਹੜਾ ਉਹ ਸਸਪੈਂਡ ਕਰ ਦਿੱਤਾ ਸੀਗਾ ਦਾ ਵਿਕਰਮ ਵਿਕਰਮਜੀ ਚੋਧਰੀ ਹੋਰਾਂ ਨੂੰ ਔਰ ਪਾਰਟੀ ਉਹਨਾਂ ਤੋਂ ਨਾਰਾਜ਼ ਸੀਗੀ ਖਫਾ ਸੀਗੀ ਔਰ ਪਾਰਟੀ ਤੋਂ ਖਫਾ ਸੀਗੇ ਵਿਕਰਮਜੀ ਚੋਧਰੀ ਹੋਰੀ ਲੇਕਿਨ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਅੱਜ ਥੋੜੀ ਦੇਰ ਬਾਅਦ ਰਾਜਾ ਵਰਿੰਗ ਜਿਹੜੇ ਨੇ ਉਹ ਵਿਕਰਮਜੀ ਚੋਧਰੀ ਹੋਰਾਂ ਨੂੰ ਬਹਾਲ ਕਰਨਗੇ ਪਾਰਟੀ 'ਚ ਸ਼ਾਮਲ ਕਰਵਾਇਆ ਜਾਂ ਪਾਰਟੀ 'ਚ ਟੈਕਨੀਕਲ ਤੌਰ ਤੇ ਬਾ ਸ਼ਾਮਲ ਨੇ ਕਿਉਂਕਿ ਪਾਰਟੀ ਤੋਂ ਟਿਕਟ ਲੜਕੇ ਜਿਹੜੀ ਹੈ ਚੋਣ ਜਿੱਤੇ ਹੋਏ ਨੇ ਜਿਹੜਾ ਜਿਹੜਾ ਸਸਪੈਂਡ ਕੀਤਾ ਹੋਇਆ ਸੀਗਾ ਪਾਰਟੀ ਕਲੱਬ ਐਕਟੀਵਿਟੀ ਨੂੰ ਲੈ ਕੇ ਉਹ ਜ਼ਰੂਰ ਜਿਹੜਾ ਮੈਂ ਕੀਤਾ ਜਾਏਗਾ ਔਰ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਗੱਲ ਲੁਧਿਆਣੇ ਦੇ ਵਿੱਚ ਜਦੋਂ ਸ਼ਾਮਲ ਕਰਵਾਇਆ ਗਿਆ ਤਾਂ ਉਸ ਵਲੇ ਰਾਜਾ ਵੜਿੰਗ ਨੂੰ ਜਾਣਕਾਰੀ ਨਹੀਂ ਸੀਗੀ ਚਲੋ ਇਹ ਪੰਕਜ ਮੈਂ ਐਸੀ ਗੱਲ ਤੇ ਆ ਰਿਹਾ ਕਿ ਪੰਜਾਬ ਕਾਂਗਰਸ ਪਦਾਨ ਰਾਜਾ ਵੜਿੰਗ ਆਪਣੀ ਪ੍ਰੈਜ਼ੈਂਸ ਕਿੰਨਾ ਕਿਤੇ ਫੀਲ ਕਰਵਾਉਣਾ ਚਾਹੁੰਦੇ ਨੇ ਕਿਉਂਕਿ ਬੀਤੇ ਹੀ ਕਾਲ ਜੋ ਇੱਕ ਵੱਡੀ ਜੁਆਇਨਿੰਗ ਕਰਵਾਈ ਗਈ ਹੈ ਉਹਨਾਂ ਦੀ ਐਬਸੈਂਸ ਤੋਂ ਜੁਆਇਨਿੰਗ ਹੋਈ ਦੇਖੋ ਕਿਉਂਕਿ ਇਹ ਇਹ ਦੇਖਣ ਵਾਲੀ ਗੱਲ ਹੈ ਕਿ ਚੌਧਰੀ ਪਰਿਵਾਰ ਇਸ ਕਰਕੇ ਖਫਾ ਹੋਇਆ ਸੀ ਕਿ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਮਿਲੀ ਸੀਗੀ ਜਲੰਧਰ ਤੋਂ ਪਰਿੰਗ ਚੰਨੀ ਹੋਰਾਂ ਨੇ ਕੱਲ ਸ਼ਾਮਲ ਕਰਵਾਇਆ ਕਰਵਰ ਹੋਣ ਨੂੰ ਤਾਂ ਉਸ ਵਲੇ ਰਾਜਾਪੁਰਿੰਗ ਨੂੰ ਇਸ ਬਾਬਤ ਜਾਣਕਾਰੀ ਨਹੀਂ ਸੀਗੀ ਉਨੇ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਖਿਲਾਫ ਜਿਨ੍ਹਾਂ ਨੇ ਜਿਨ੍ਹਾਂ ਦੀ ਮਾਤਾ ਨੇ ਚੋਣ ਲੜੀ ਹੋਈ ਹੈ ਔਰ ਉਹਨਾਂ ਨੇ ਇਲੈਕਸ਼ਨ ਦੇ ਦੌਰਾਨ ਕਈ ਸਾਰੀਆਂ ਗੱਲਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਬਾਰੇ ਕਹਿ ਦਿੱਤੀਆਂ ਤਾਂ ਉਹਨਾਂ ਨੂੰ ਬਹਾਲ ਕੀਤਾ ਜਾ ਰਿਹਾ ਹੈ ਰਾਜਾ ਵੜਿੰਗ ਦੇ ਵੱਲੋਂ ਤਾਂ ਇਹ ਕਿਤੇ ਨਾ ਕਿਤੇ ਇੱਕ ਤੀਰ ਤੋਂ ਦੋ ਦੋ ਨਿਸ਼ਾਨਿਆਂ ਵਾਲੀ ਜ਼ਰੂਰ ਰਾਜਾ ਵੜਿੰਗ ਜਿਹੜੇ ਨੇ ਉਹ ਕਰਨਗੇ ਔਰ ਉਹਨੇ ਵੇਖਣ ਵਾਲੀ ਗੱਲ ਹੈ ਕਿ ਇਹਨਾਂ ਦਾ ਔਰਾ ਕੀ ਰਹੇਗਾ ਕਿਉਂਕਿ ਵਿਧਾਇਕਤਾ ਜ਼ਰੂਰ ਨੇ ਲੇਕਿਨ ਕੋਈ ਨਵੀਂ ਜ਼ਿੰਮੇਵਾਰੀ ਮਿਲੇਗੀ ਔਰ ਕਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਇਸ ਬਾਬਤ ਰਿਐਕਸ਼ਨ ਰਹੇਗਾ ਇਹ ਜ਼ਰੂਰ ਦੇਖਣ ਵਾਲੀ ਗੱਲ ਹੈ ਲੇਕਿਨ ਕਾਂਗਰਸ ਦੇ ਵਿੱਚ ਜੋ ਕੁਝ ਚੱਲ ਰਿਹਾ ਹੈ ਉਹ ਸਾਰੇ ਸਾਰੇ ਜਿਹੜੇ ਨੇ ਉਹ ਨਜ਼ਰ ਵੀ ਆ ਰਿਹਾ ਕਿ ਕੀ ਕੁਝ ਕਾਂਗਰਸ ਦੇ ਵਿੱਚ ਇਸ ਵੇਲੇ ਚੱਲ ਰਿਹਾ ਹੈ ਪੰਕਜ ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਦਾ ਇੱਕ ਵੱਡਾ ਆਧਾਰ ਉਸ ਪਾਰਟਿਕੂਲਰ ਸੀਟ ਤੇ ਰਿਹਾ ਕਿਉਂਕਿ ਰਿਜ਼ਰਵ ਸੀਟ ਹੈ जो चोना, चोना आ, गलबा, गलबा ओ, हो हो कि जो ਉਹਨਾਂ ਦੇ ਮਾਤਾ ਨੇ ਕਰਮਜੀਤ ਕੌਰ ਉਹ ਵੀ ਕਾਂਗਰਸ ਦੁਬਾਰਾ ਤੋਂ ਜੁਆਇਨ ਕਰ ਸਕਦੇ ਨੇ ਕਿਉਂਕਿ 2024 ਲੋਕ ਸਭਾ ਚੋਣਾਂ ਚ ਉਹਨਾਂ ਨੇ ਭਾਜਪਾ ਜੁਆਇਨ ਕੀਤੀ ਤੇ ਉਸ ਦੌਰਾਨ ਟਿਕਟ ਵੀ ਦਿੱਤੀ ਗਈ ਸੀ ਉਹਨਾਂ ਨੇ ਚੋਣ ਵੀ ਲੜੀ ਸੀ ਦੇਖੋ ਥੋੜੀ ਦੇਰ ਪਹਿਲਾਂ ਨਿਊਜ਼ 18 ਦੀ ਗੱਲਬਾਤ ਸਾਡੀ ਗੱਲਬਾਤ ਜਿਹੜੀ ਹੈ ਉਹ ਵਿਕਰਮ ਚੋਦਰੀ ਹੋਰਾਂ ਦੇ ਨਾਲ ਹੋਈ ਉਹ ਕਹਿੰਦੇ ਕਿ ਮੈਂ ਇਸ ਵੇਲੇ ਫਲੋਰ ਆ ਮੈਂ ਜਾ ਰਿਹਾ ਦਾਖਾ ਲੇਕਿਨ ਉਹਨਾਂ ਨੇ ਆਪਣੇ ਮਾਤਾ ਬਾਰੇ ਇਸ ਵੇਲੇ ਜਾਣਕਾਰੀ ਨਹੀਂ ਦਿੱਤੀ ਔਰ ਜਿਹੜੀ ਇਸ ਵੇਲੇ ਚੋਦਰੀ ਸੰਤੋਖਵਾੜਾ ਨੂੰ ਬਹਾਲ ਕਰਨ ਦੀ ਗੱਲ ਹੈ ਉਹ ਰਾਜਾ ਵਡਿੰਗ ਪੁਰਾਣੀ న్యూਸ 18 ਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਹਾਂ ਚੌਧਰੀ ਸੰਤੋਖ ਪੁਰਾ ਦੇ ਜਿਹੜੇ بیٹے ਨੇ ਵਿਕਰਮ ਜੀ ਚੌਧਰੀ ਕਿਉਂਕਿ ਕਾਂਗਰਸ ਦਾ ਜਿਹੜਾ ਪਰਵਾਣਾ ਪਰਿਵਾਰ ਹੈ ਔਰ ਉਹਨਾਂ ਦੀ ਬਹਾਲੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਹੁਣੇ ਕਾਫੀ ਇੰਟਰਸਟਿੰਗ ਹੈ ਜਿਸ ਗੱਲ ਦਾ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਦੇ ਮਾਤਾ ਬੀਜੇਪੀ ਤੋਂ ਚੋਣ ਲੜੇ ਸੀਗੇ ਲੋਕ ਸਭਾ ਤੋਂ ਔਰ ਉਹ ਅਫੀਸ਼ੀਅਲ ਤੌਰ ਤੇ ਬੀਜੇਪੀ ਦਾ ਹਿੱਸਾ ਨੇ ਤਾਂ ਕੀ ਉਹ ਵੀ ਬੀਜੇਪੀ ਨੂੰ ਹਲਵੀ ਦਾ ਕਹਿ ਕੇ ਕਾਂਗਰਸ ਚਾਂ ਦੇ ਜਾਓ ਬੀਜੇਪੀ ਜੀ ਬਣੇ ਰਹੇਗੇ ਕਿਉਂਕਿ ਪਰ ਕਾਂਗਰਸ ਅਸੀਂ ਕਈ ਪਰਿਵਾਰ ਜਿਨ੍ਹਾਂ ਜਿਨ੍ਹਾਂ ਦੇ ਵਿੱਚੋਂ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੇ ਭਰਾ ਜਿਹੜੇ ਨੇ ਫਤੇਹ ਸਿੰਘ ਬਾਜਵਾ ਉਹ ਬੀਜੇਪੀ ਚ ਨੇ ਲੇਕਿਨ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਵਿੱਚ ਨੇ ਤਾਂ ਕਈ ਸਾਰੇ ਅਜਿਹੇ ਪਰਿਵਾਰ ਨੇ ਜਿਹੜੇ ਦੋ ਦੋ ਪਾਰਟੀਆਂ ਨਾਲ ਤਾਲੁਕ ਰੱਖਦੇ ਨੇ ਤਾਂ ਉਹਨੇ ਵੇਖਣ ਵਾਲੀ ਗੱਲ ਹੈ ਕਿ ਉਹਨਾਂ ਦੇ ਮਾਤਾ ਵੀ ਕਾਂਗਰਸ ਦਾ ਹਿੱਸਾ ਬਣਨਗੇ ਜਾਂ ਫਿਰ ਉਹ ਭਾਜਪਾ 'ਚ ਹੀ ਰਹਿਣਗੇ। ਪੰਕਜ ਕੁਝ ਦਿਨ ਪਹਿਲਾਂ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਜਦੋਂ ਪਰ ਪੁਸ਼ਨ ਆਸ਼ੂ ਨੇ ਆਪਣੇ ਨਾਂਜ਼ਦਗੀ ਪੱਤਰ ਦਾਖਲ ਕੀਤਾ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਹੋਰ ਵੀ ਕਈ ਜੋ ਆਗੂ ਸੀ ਇੱਕੋ ਮੰਚ ਤੇ ਸਟੇਜ ਤੇ ਨਜ਼ਰ ਆਏ ਸੀ ਪਰ ਬੀਤੇ ਕੱਲ ਕਿਸ ਨੇ ਕਿ ਨਾਲ ਜੁਆਇਨਿੰਗ ਹੋਈ ਹੈ ਤੇ ਅੱਜ ਵਿਕਰਮਜੀਤ ਚੌਧਰੀ ਕਾਂਗਰਸ ਪਾਰਟੀ ਮੁਰਤੂ ਜੁਆਇਨ ਕਰਨਗੇ ਕਿ ਐਕਸ਼ਨ ਦਾ ਇਸ ਨੂੰ ਰਿਐਕਸ਼ਨ ਕਿਹਾ ਜਾ ਸਕਦਾ ਹੈ ਇੱਕ ਵਾਰ ਫਿਰ ਤੋਂ ਜੋ ਖਾਣਾ ਜੰਗੀ ਹੈ ਖੁੱਲ ਕੇ ਸਾਹਮਣੇ ਆਈ ਹੈ। ਇਹਨੂੰ ਨਿਸ਼ਚਿਤ ਦਰਤੇ ਕਿਉਂਕਿ ਜਿਹੜੇ ਗੁਪੇਸ਼ ਬਖੇਲ ਨੇ ਉਹ ਜਦੋਂ ਲੁਧਿਆਣੇ ਆਏ ਤਾਂ ਉਹਨਾਂ ਨੇ ਇਸ ਗੱਲ ਦੀ ਨਿਊਜ਼ 18 ਦੇ ਪਲੇਟਫਾਰਮ ਤੇ ਆ ਕੇ ਕਿਹਾ ਕਿ ਕਾਂਗਰਸ ਸਭ ਕੁਝ ਠੀਕਾ ਹੈ ਸਾਰੇ ਇੱਕ ਮੰਚ ਤੇ ਇਕੱਠੇ ਨੇ ਇਹ ਸਟੇਜ ਤੇ ਦਿਖਾਉਣ ਦੇ ਲਈ ਜਾਂ ਲੋਕਾਂ ਨੂੰ ਦੱਸਣ ਦੇ ਲਈ ਸੀਗਾ ਲੇਕਿਨ ਪਰਦੇ ਦੇ ਪਿੱਛੇ ਜੋ ਕਹਾਣੀ ਜੋ ਤਾਨਾ-ਬਾਣਾ ਜਾਂ ਜੋ ਇੱਕ ਇਹ ਗਿਲੇ ਸ਼ਿਕਵੇ ਚੱਲ ਰਹੇ ਨੇ ਉਹ ਅਜੇ ਵੀ ਉਸੇ ਤਰੀਕੇ ਦੇ ਨਾਲ ਜਾਰੀ ਨੇ ਕੱਲ ਕਿਤੇ ਨਾ ਕਿਤੇ ਅਸੀਂ ਇਹ ਦੇਖਿਆ ਕਿ ਜਿਹੜੇ ਸਿਮਰਜੀਤ ਸਿੰਘ ਬੈਂਸੋਰੀ ਨੇ ਉਹ ਖਫਾ ਸੀਗੇ ਉਹਨਾਂ ਨੇ ਰਾਜਾ ਬਰਿੰਗ ਹੋਰਾਣਾ ਗੱਲ ਕੀਤੀ ਤਾਂ ਰਾਜਾ ਬਰਿੰਗ ਨੇ ਕਿਹਾ ਕਿ ਤਾਂ ਮੈਨੂੰ ਤਾਂ ਇਸ ਬਾਰੇ ਜਾਣਕਾਰੀ ਨਹੀਂ ਕਿ ਕਰਵਰ ਹੋਰੀ ਜਿਹੜੇ ਨੇ ਉਹ ਉਹਨਾਂ ਨੂੰ ਸ਼ਾਮਲ ਕਰਵਾ ਦਿੱਤਾ ਗਿਆ ਤਾਂ ਉਹ ਸ਼ਾਮਲ ਕਿੰਨੇ ਕਰਵਾਇਆ ਉਹ ਸ਼ਾਮਲ ਕਰਵਾਇਆ ਚਰਨਜੀਤ ਸਿੰਘ ਚੰਨੀ ਹੋਰਾ ਨੇ ਔਰ ਹੁਣ ਰਾਜਾ ਬਰਿੰਗ ਹੋਰੀ ਜਿਹੜਾ ਬਹਾਲ ਕਰ ਰਹੇ ਨੇ ਉਹਨਾਂ ਨੂੰ ਬਹਾਲ ਕਰ ਰਹੇ ਨੇ ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਚਰਨਜੀਤ ਸਿੰਘ ਚੰਨੀ ਹੋਰਾ ਤੇ ਕਈ ਤਰ੍ਹਾਂ ਦੇ ਅਲੀਗੇਸ਼ਨ ਲਗਾਏ ਕਈ ਤਰ੍ਹਾਂ ਦੇ ਆਪ ਨਿਸ਼ਾਨੇ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਹੋਰਾਂ ਤੇ ਵਿਕਰਮਜੀਤ ਚੌਧਰੀ ਹੋਰਾਂ ਨੇ ਸਾਥੇ ਸੀਗੇ ਹੂੰ کافی ਦਿਲਚਸਪ ਹੈ ਦੀ ਕਾਂਗਰਸ ਦੇ ਵਿੱਚ ਇਸ ਵੇਲੇ ਇੱਕ ਦੂਜੇ ਨੂੰ ਲੀਵਾ ਦਿਖਾਉਣ ਦੇ ਲਈ ਜਾਂ ਇੱਕ ਦੂਜੇ ਤੋਂ ਉੱਪਰ ਉੱਠਣ ਦੇ ਲਈ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ ਜੀ ਜੀ ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਵਿਸਥਾਰ ਨਾਲ ਜਾਣਕਾਰੀ ਦੇਣ ਦੇ ਲਈ ਤੇ ਦੋ ਵੱਖ-ਵੱਖ ਤਸਵੀਰਾਂ ਤੁਸੀਂ ਵੇਖ ਪਰ ਕਿਸ ਦੇ ਨਾਲ 2024 ਚੋਣਾਂ 'ਚ ਵੜਿੰਗ ਦਾ ਵਿਰੋਧ ਕੀਤਾ ਗਿਆ ਸੀ ਹਾਲਾਂਕਿ ਭਾਜੀ ਉਸ ਟਾਈਮ ਜੁਆਇਨ ਕੀਤੀ ਸੀ ਤੇ 6 ਮਹੀਨੇ ਬਾਅਦ ਹੀ ਆਮ ਆਦੀ ਪਾਰਟੀ ਦਾ ਪੱਲਾ ਫੜਿਆ ਸੀ ਤੇ ਉਸ ਤੋਂ ਵੇਖੋ 6 ਮਹੀਨੇ ਬਾਅਦ ਬੀਤੇ ਹੀ ਕੱਲ ਜੁਆਇਨਿੰਗ ਕਰਵਾਈ ਗਈ ਹੈ ਜੋ ਉਥੇ ਮੈਂਬਰਸ ਮੌਜੂਦ ਤੇ ਬਿਕਰਮਜੀਤ ਸਿੰਘ ਚੌਧਰੀ ਸਰ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ ਫਿਲੌਟ ਤੋਂ ਵਿਧਾਇਕ ਨੇ ਸਰ ਬਹੁਤ ਬਹੁਤ ਸਵਾਗਤ ਤੁਹਾਡਾ ਨਿਊਜ਼ 18 ਪੰਜਾਬ ਤੇ ਅੱਜ ਤੁਸੀਂ ਮੁੜ ਤੋਂ ਘਰ ਵਾਪਸੀ ਕਰਨ ਜਾ ਰਹੇ ਹੋ ਹਲੋ ਜੀ ਜੀ ਆਵਾਜ਼ ਆ ਰਹੀ ਹੈ ਜੀ ਆ ਰਹੀ ਹੈ ਤੁਹਾਡੀ ਆਵਾਜ਼ ਬਿਕਰਮਜੀਤ ਸੀ ਅੱਜ ਤੁਸੀਂ ਫਿਰ ਤੋਂ ਘਰ ਵਾਪਸੀ ਕਰਨ ਜਾ ਰਹੇ ਹੋ ਮੈਂ ਬਿਕਰਮਜੀਤ ਸਿੰਘ ਚੌਧਰੀ ਬੋਲ ਰਿਹਾ ਸੀ ਜੀ ਜੀ ਹਾਂਜੀ ਅੱਜ ਤੁਸੀਂ ਮੁੜ ਤੋਂ ਘਰ ਵਾਪਸੀ ਕਰਨ ਜਾ ਰਹੇ ਹੋ

ਹਾਂਜੀ ਹਾਂਜੀ ਮੇਰੀ ਪ੍ਰਧਾਨ ਰਾਜਾ ਵੜਿੰਗ ਜੀ ਨਾਲ ਗੱਲ ਹੋ ਰਹੀ ਹੈ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਗੱਲ ਹੋ ਰਹੀ ਹੈ ਹਮ ਔਰ ਉਹਨਾਂ ਨੇ ਮੈਨੂੰ ਉੱਥੇ ਸੱਦਾ ਦਿੱਤਾ ਹੈ ਦਾਖਾ ਇੱਕ ਪ੍ਰੋਗਰਾਮ ਹੈ ਮੈਂ ਉੱਥੇ ਜਾ ਰਿਹਾ ਕਿੰਨੇ ਵਜੇ ਪ੍ਰੋਗਰਾਮ ਹੈ ਸਰ ਪ੍ਰੋਗਰਾਮ ਤਾਂ ਚੱਲ ਰਿਹਾ ਜੀ ਇਸ ਟਾਈਮ ਜੀ ਜੀ ਤੇ ਕੌਣ ਕੌਣ ਉੱਥੇ ਮੌਜੂਦ ਹੋਣਗੇ

पहलू नहीं हो और मेरी आज पार्टी ने सस्पेंशन रिवोक की थी है मैं अपनी पार्टी का अपनी सीनियर लीडरशिप का अपने लीडर ऑफ अपोजिशन बाजवा जी का और पंजाब प्रदेश कांग्रेस के प्रधान राजा ब्राड वडिंग जी का बहुत धन्यवाद कर दूँ आने वाले समय पार्टी जो भी जिम्मेवारी मैनू मैनू देगी मैं उसको बाखूब निभाऊंगा मैं ਐਮਐਲਏ ਤੱਕ ਦਾ ਜਿਹੜਾ ਸਫ਼ਰ ਹੈ ਉਹ ਆਰਗੇਨਾਈਜੇਸ਼ਨ ਦੇ ਰਾਹੀਂ ਸਟੈਪ ਬਾਈ ਸਟੈਪ ਪਹਿਲਾਂ ਜ਼ਿਲ੍ਹਾ ਪ੍ਰਧਾਨ ਫਿਰ ਡਿਪਟੀ ਪ੍ਰਧਾਨ ਫਿਰ ਸਟੇਟ ਜਨਰਲ ਸਕੱਤਰੀ ਬੀ ਜ਼ਿੰਦੀ ਫਿਰ ਵਿਧਾਇਕ ਜੀ ਤੱਕ ਮੈਂ ਪਹੁੰਚਿਆ ਹਾਂ ਹਮਮ ਔਰ ਬੜਾ ਲੰਬਾ ਕਾਂਗਰਸ ਪਾਰਟੀ ਨਾਲ ਸਾਡੇ ਪਰਿਵਾਰ ਦਾ ਸਾਡੇ ਬਜ਼ੁਰਗਾਂ ਦਾ ਰਿਸ਼ਤਾ ਹੈ ਮੇਰੇ ਫਾਦਰ ਸਵਰਗੀ ਚੌਰੀ ਸੰਤੋਖ ਸਿੰਘ ਜੀ ਬਾਹਰਤ ਜੋੜੋ ਯਾਤਰਾ ਦੇ ਵਿੱਚ ਯਾਤਰਾ ਦੇ ਦੌਰਾਨ ਰਾਹੁਲ ਗਾਂਧੀ ਦੇ ਨਾਲ ਜਲਦੇ ਹੋਏ ਉਹਨਾਂ ਨੇ ਆਪਣੇ ਕੀਰਲੇ ਸਾਹ ਲਏ ਸੀ ਹੂੰ ਅਸੀਂ ਤਾਂ ਪਾਰਟੀ ਲਈ ਕੁਰਬਾਨੀਆਂ ਵੀ ਦਿੱਤੀਆਂ ਨੇ ਹੂੰ ਪਾਰਟੀ ਲਈ ਜਾਨ ਵੀ ਦਿੱਤੀ ਔਰ ਪਾਰਟੀ ਦਾ ਹਮੇਸ਼ਾ ਝੰਡਾ ਬੁਲੰਦ ਰੱਖਿਆ ਹੂੰ ਔਰ ਮੇਰੇ ਵਿਧਾਨ ਸਭਾ ਹਲਕਾ 플ੋਰ ਦੇ 2 ਲੱਖ ਤੋਂ ਵੱਧ ਜਿਹੜੇ ਸਾਡੇ ਸਾਥੀ ਨੇ ਜਿਨ੍ਹਾਂ ਨੂੰ ਮੈਂ ਰਿਪਰੈਜ਼ੈਂਟ ਕਰਦਾ ਹਾਂ ਉਹਨਾਂ ਦੀਆਂ ਵੀ ਜਿਹੜੀਆਂ ਫੀਲਿੰਗਸ ਐ ਉਹਨਾਂ ਦੀਆਂ ਜਿਹੜੀਆਂ ਮੰਨ ਦੀਆਂ ਉਹਨਾਂ ਦੀਆਂ ਇਹ ਉਹਨਾਂ ਦੀ ਇੱਛਾ ਸੀ ਕਿ ਜਿਹੜੀ ਸਪੈਨਸ਼ਨ ਹੈ ਉਸ ਰਿਵੋਕ ਹੋਏ ਬਾਅਦ ਕੀ ਫਿਰ ਤੋਂ ਇਸ ਤਰ੍ਹਾਂ ਹਮੇਸ਼ਾ ਸਾਲੋ ਸਾਲ ਦੇ ਹੱਕਿਆਂ ਦੇ ਇਧਹਾਕੇ ਅਸੀਂ ਆਰਟੀ ਦੀ ਲੋਕਾਂ ਦੀ ਸੇਵਾ ਕੀਤੀ ਅਸੀਂ ਕਰ ਸਕੀ ਤਾਂ ਮੈਂ ਇੱਕ ਵਾਰੀ ਫਿਰ ਪਾਰਟੀ ਦੇ ਹਾਈ ਕਮੰਡ ਦਾ ਸਾਰੇ ਲੀਡਰਸ ਦਾ ਦਿਲੋਂ ਧੰਨਵਾਦ ਕਰਦਾ ਹਾਂ ਬਿਕਰਮਜੀਤ ਜੀ ਮੈਂ ਤੌਰ ਤੇ ਇੱਕ ਵਾਰ ਫਿਰ ਪੁੱਛ ਰਹੀਆਂ ਕਿ ਤੁਸੀਂ ਦਾਖਲੇ ਰਵਾਨਾ ਹੋਣ ਜਾ ਰਹੇ ਹੋ ਤੁਸੀਂ ਕਿਹਾ ਕਿ ਤੁਹਾਡੇ ਜੋ ਮਾਤਾ ਜੀ ਨੇ ਉਹ ਵੀ ਤੁਹਾਡੇ ਨਾਲ ਜਾਣਗੇ ਮੇਰੇ ਮਾਤਾ ਜੀ ਦਾ ਮੇਰੀ ਰਿਵੋਕ ਦੀ सस्पेंशन सील ਕੋਈ ਲੈਣਾ ਦੇਣਾ ਨਹੀਂ ਸੀ। ਹੂੰ। ਮੇਰੀ सस्पेंशन ਰਿਵੋਕ ਹੋਈ ਹੈ। ਮੇਰੀ ਮਾਤਾ ਜੀ ਨੇ ਪਾਰਟੀ ਜੁਆਇਨ ਕੀਤੀ ਉਹਨਾਂ ਦਾ ਇੰਡੀਵਿਜੂਅਲ ਉਹਨਾਂ ਦਾ ਆਪਣਾ ਹੂੰ ਉਹਨਾਂ ਦਾ ਫੈਸਲਾ ਸੀ। ਹੂੰ। ਔਰ ਉਹ ਆਪਣੇ ਫੈਸਲੇ ਖੁਦ ਲੈਂਦੇ ਨੇ ਮੈਂ ਆਪਣੇ ਫੈਸਲੇ ਖੁਦ ਲੈਂਦਾ। ਜੀ। ਤੇ ਬੀਤੇ ਕੱਲ ਇੱਕ ਡਵੈਲਪਮੈਂਟ ਹੋਈ ਹੈ ਕਿਸੇ ਕੇ ਨਾਲ ਕਮਲਜੀਤ ਕੜਵਲ ਨੇ ਕਾਰਵਾਪਸੀ ਕੀਤੀ ਹੈ ਸਾਬਕਾ ਸੀਐਮ ਚੰਨੀ ਜੋ ਮੌਜੂਦਾ ਸਮੇਂ ਦੀ ਮੈਨੂੰ ਮੇਰੀ ਜਾਣਕਾਰੀ ਮੈਨੂੰ ਇਸ ਦੀ ਜਾਣਕਾਰੀ ਨਹੀਂ ਸੀ ਜੀ ਨਹੀਂ ਤਾਂ ਇਸ ਡਵੈਲਪਮੈਂਟ ਨੂੰ ਕਿਵੇਂ ਦੇ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ ਪਰ ਜੇ ਕੋਈ ਕਿਸੇ ਨੇ ਪਾਰਟੀ ਜੁਆਇਨ ਕੀਤੀ ਹੈ ਤਾਂ ਪਾਰਟੀ ਹਾਈ ਕਮਾਂਡ ਨੇ ਕੁਝ ਸੋਚ ਸਮਝ ਕੇ ਹਮ ਪਾਰਟੀ ਦੇ ਲੀਡਰਸ਼ਿਪ ਨੇ ਸੋਚ ਸਮਝ ਕੇ ਜੁਆਇਨ ਕਰਾਇਆ ਹੋਵੇਗਾ ਇਹਦੇ ਬਾਰੇ ਮੇਰੀ ਨੂੰ ਜਾਣਕਾਰੀ ਨਹੀਂ ਹਮ ਨਹੀਂ ਬੀਤੇ ਕੱਲ ਜੁਆਇਨਿੰਗ ਹੋਈ ਹੈ ਸਿਮਰਜੀਤ ਪੈਂਸ ਉਹਨਾਂ ਨੇ ਕਿਹਾ ਹੈ ਦੂਸਰੇ ਪਾਸੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵਰਿੰਗ ਨੇ ਵੀ ਕਿਹਾ ਹੈ ਕਿ ਇਸ ਜੁਆਇਨਿੰਗ ਬਾਰੇ ਮੇਰੇ ਤੋਂ ਕੋਈ ਪਰਮਿਸ਼ਨ ਨਹੀਂ ਲਈ ਗਈ ਨਾ ਹੀ ਮੈਨੂੰ ਕੋਈ ਇਸ ਦੀ ਜਾਣਕਾਰੀ ਸੀ ਰਾਜਾ ਵਰਿੰਗ ਜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਹੀ ਇਸ ਦਾ ਬੋਸ ਹਮ ਉਹ ਉਹਨਾਂ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਮੈਨੂੰ ਉਹਨਾਂ ਨੇ ਬੀਇੰਗ ਪ੍ਰੈਜ਼ੀਡੈਂਟ ਆਫ ਪੰਜਾਬ ਪ੍ਰਦੇਸ਼ ਕਾਂਗਰਸ ਇਹ ਇਤਲਾਹ ਦਿੱਤੀ ਹੈ ਕਿ ਤੁਹਾਡੀ ਸਸਪੈਂਸ਼ਨ ਰਿਵੋਕ ਕੀਤੀ ਗਈ ਹੈ। ਹੂੰ। ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ, ਉਹ ਐਸੋਏ ਹਨ, ਪਹੁੰਚ ਨਹੀਂ ਹਨ। ਹੂੰ। ਉਹ ਅਮਰੀਕਾ ਆਪਣੇ ਕਿਸੇ ਨਿੱਜੀ ਪ੍ਰੋਗਰਾਮਸ 'ਚ ਗਏ ਹੋਏ ਨੇ। ਹੂੰ। ਉਹਨਾਂ ਦਾ ਵੀ ਮੈਨੂੰ ਫੋਨ ਆ ਕੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਤਸਦੀਕ ਔਰ ਮੈਨੂੰ ਇਹ ਆਖਿਆ ਸੀ ਕਿ ਤੁਸੀਂ ਸਾਖਾ ਰੈਲੀ ਉੱਥੇ ਜਿੱਥੇ ਕਾਂਗਰਸ ਹੂੰ। ਹੈਲਤ ਉੱਥੇ ਤੁਸੀਂ ਅੱਜ ਪਹੁੰਚੋ ਔਰ ਮੈਂ ਉਹ ਉੱਥੇ ਪਹੁੰਚ ਰਿਹਾ ਹਾਂ।